आज ऑपरेशन सील ਦੇ ਤਹਿਤ ਡਿਸਟ੍ਰਿਕਟ ਮੁਹਾਲੀ ਚ ਅਸੀਂ ਜਿਹੜੇ ਹੈਗੇ ਨੇ ਇੰਟਰ ਸਟੇਟ ਸਰਹੱਦਾਂ ਦੇ ਬਾਰਡਰਸ 'ਤੇ ਲਾਸਟ ਡਾਕਾ ਲਾਈਫ ਤੇ ਹਰ ਨਾਕੇ ਦੀ ਸੁਪਰਵਾਈਜ਼ਰ ਸੀਗੇ ਡੀਐਸਪੀ ਕਰ ਰਹੇ ਸੀ ਓਵਰਆਲ ਸੁਪਰਵਾਈਜ਼ਰ ਐਸਪੀ ਸਿਟੀ ਤੇ ਐਸਪੀ ਉਹ ਜਿਹੜੇ ਹੈਗੇ ਨੇ ਆਪਣੇ ਆਪਣੇ ਏਰੀਆਜ਼ ਸੁਪਰਵਾਈਜ਼ ਕਰ ਰਹੇ ਸੀ ਤੇ ਇਹ ਨਾਕੇ ਜਿਹੜੇ ਦੂਸਰੇ ਸੇਕਸ ਨੇ ਹਿਮਾਚਲ ਪ੍ਰਦੇਸ਼ ਤੇ ਹਰਿਆਣਾ ਉੱਥੋਂ ਦੀ ਪੁਲਿਸ ਨਾਲ ਵੀ ਬਾਕਾਇਦਾ ਕੋਆਰਡੀਨੇਸ਼ਨ ਕੀਤੀ ਗਈ ਇਹਨਾਂ ਕਿਹਾ ਦੇ ਉਹਨਾਂ ਦੇ ਫੁੱਲ ਸਕਲਾਜ ਨਾਲ ਸੀਗੇ ਇਹ ਜਗ੍ਹਾ ਜਿਵੇਂ ਪੈਰਲ ਕੋਈ ਰੋਡ ਜਾਂਦੀ ਹੈਗੀ ਉਹਨਾਂ ਨੇ ਕਵਰ ਕੀਤੀ ਕਪਾਣੇ ਕੀਤੀ ਮਤਲਬ ਇਹ ਪ੍ਰੋਪਰ ਇੰਟਰਸਟੇਟ ਪੁਲਿਸਕ ਕੋਆਰਡੀਨੇਸ਼ਨ ਨਾਕਾਬੰਦੀ ਕੀਤੀ ਹੋਈ ਹੈ ਦੇ ਇਹਦੇ ਦੌਰਾਨ ਸੈਕਟ ਦੇ ਅਸਟਾਫ ਨਾਲ ਸ਼ੀ ਗੱਟੀਆਂ ਚੈੱਕ ਕੀਤੀਆਂ ਗਈਆਂ ਟ੍ਰੈਫਿਕ ਪੁਆਇੰਟਾਂ ਵੀ ਚੈੱਕ ਕੀਤੇ ਕਿ ਤਕਰੀਬਨ 160 ਦੇ ਕਰੀਬ ਟ੍ਰੈਫਿਕ ਜਲਾਨ ਹੁਣ ਤੱਕ ਹੋ ਚੁੱਕੇ ਨੇ ਅੱਛੀ ਜਿਹੜੀ ਸਭ ਤੋਂ ਅਹਿਮ ਰਿਕਵਰੀ ਹੈ ਕਾਲੇ ਨਾਕੇ ਤੇ ਇਹ ਜਿਹੜੀ ਲਿੰਕ ਰੋਡ ਹੈ ਹੰਡੇਸਰ ਤੋਂ ਅੰਮ੍ਰਿਤਸਰ ਨੂੰ ਜਾਂਦੀ ਹੈ ਇੱਥੇ ਜਦੋਂ ਸਬ ਇੰਸਪੈਕਟਰ ਜੀਵਨ ਸਿੰਘ ਨੇ ਇੱਕ ਟਰੱਕ ਸੀਗਾ ਐਚ ਆਰ 58 اے 35 ਇਹਨੂੰ ਰੋਕ ਕੇ ਚੈੱਕ ਕੀਤਾ ਤਾਂ ਇਹਦੇ ਵਿੱਚੋਂ ਜਿਹੜੀ ਹੈਗੀ ਹੈ ਇਹ ਆਪਣੀ ਇੰਡੀਅਨ ਮੇਡ ਫਾਰਮ ਨਿਕਲ ਜਿਹੜੀ ਵਿਸਕੀ ਹੈ ਐਮਪੀਰੀਅਲ ਬਲੂ ਉਹ ਮਿਲੀ ਹੈਗੀ ਹੈ ਤੇ ਇਹਨੂੰ ਅਸੀਂ ਟਰੱਕ ਚੋਂ ਲਾ ਰਹੇ ਹਾਂ ਕਾਰਵਾਈ ਸ਼ੁਰੂ ਹੋ ਰਹੀ ਤੇ ਦੇਖੋ ਤਫतीश ਚੱਲ ਰਹੀ ਹੈ ਤਕਰੀਬਨ ਹੁਣ ਤੱਕ 1.450 ਪੇਟੀ ਦਾ ਕੁੱਤਰਾ ਆਈ ਬਾਕੀ ਹਲੇ ਅੱਧਾ ਇੱਕ ਟਰੱਕ ਵਿੱਚ ਰਹਿਦਾ ਹੈਗਾ ਇਹ ਟੋਟਲ ਦੇਖਦੇ ਆ ਕਿੰਨੀ ਰਿਕਵਰੀ ਹੁੰਦੀ ਹੈ ਮੇਰੇ ਹਿਸਾਬ ਨਾਲ 600 ਤੋਂ 700 ਬਾਕੀੜਾ ਹੈਗਾ ਜਨਾਬ ਦਾ ਜਿਹਦੇ ਵਿੱਚ ਇਹਨਾਂ ਨੇ ਇਜਾਇਜ਼ ਤੋਂ ਦੇ ਲਿਆ ਰਹੇ ਸੀ ਸਰ ਇਹਦੇ ਵਿੱਚ ਕਿੰਨੇ ਗ੍ਰਿਫਤਾਰੀਆਂ ਹੋਈਆਂ ਕੁਝ ਕਿਚ ਕੁਝ ਅਜੇ ਤੱਕ ਸਾਹਮਣੇ ਆਇਆ ਗ੍ਰਿਫਤਾਰੀਆਂ ਨੇ ਇੱਕ ਡਰਾਈਵਰ ਹੈ ਇੱਕ ਉਹਦਾ ਅਸਿਸਟੈਂਟ ਹੈ ਡਰਾਈਵਰ ਨੇ ਦੱਸਿਆ ਉਹਦਾ ਨਾਮ ਦਦਾ ਰਾਮ ਹੈ ਤੇ ਜਿਹੜਾ ਉਹਦਾ ਹੈਗਾ ਅਸਿਸਟੈਂਟ ਡਰਾਈਵਰ ਉਹ ਹੈਗਾ ਬੁੱਗੀ ਰਾਮ ਦੋਨੇ ਡਿਸਟ੍ਰਿਕਟ ਬਾੜਮੀਰ ਰਾਜਸਥਾਨ ਦੇ ਰਹਿਣ ਵਾਲੇ ਨੇ ਬਾਕੀ ਜਿਹੜਾ ਗੇਸ ਵਾਲੇ ਪ੍ਰੀਲਿਮਸ ਸਟੇਜ ਦੇ ਹੈ ਹਲਦਾਸੀ ਨੂੰ ਕਾਊਂਟ ਕਰਕੇ ਸ਼ੀਲ ਕਰਕੇ ਪਹਿਲਾਂ ਦੀ ਮੌਕੇ ਦੀ ਯੂਨੀਵਰਸਿਟੀ ਨਾਲ ਕਦੇ ਇਹਨਾਂ ਦੇ ਪੁੱਛੇ ਕਰਦੇ ਇਸ ਤਰ੍ਹਾਂ ਲੱਗਦਾ ਕੀ ਕੀ ਜਾ ਰਿਹਾ ਹੈ